ਵੀਰ ਰਾਤ ਦੋ ਭਰਾਵਾਂ ਦਾ ਹੋਇਆ ਆਪਸੀ ਝਗੜਾ ਇੱਕ ਜ਼ਖਮੀ ਸਿਵਲ ਹਸਪਤਾਲ ਸਮਾਣਾ ਚ ਜੇਰੇ ਇਲਾਜ ਜਾਣਕਾਰੀ ਅਨੁਸਾਰ ਸਾਹਿਲ ਕੁਮਾਰ ਦਾ ਆਪਣੇ ਭਰਾ ਨਾਲ ਕਿਸੇ ਗੱਲ ਨੂੰ ਲੈ ਕੇ ਝਗੜਾ ਹੋ ਗਿਆ ਜਿਸ ਵਿੱਚ ਸਾਹਿਲ ਕੁਮਾਰ ਨੂੰ ਸਿਰ ਵਿੱਚ ਸੱਟਾਂ ਲੱਗੀਆਂ ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਸਮਾਣਾ ਚ ਦਾਖਲ ਕਰਵਾਇਆ ਗਿਆ ਜਾਣਕਾਰੀ ਅਨੁਸਾਰ ਹਲੇ ਪੁਲਿਸ ਵੱਲੋਂ ਬਿਆਨ ਦਰਜ ਨਹੀਂ ਕੀਤੇ ਗਏ ਸੀ ਸਮਾਣਾ ਤੋਂ ਮਹੇਸ਼ੇਰਾਂ ਦੀ ਰਿਪੋਰਟ ਕੀ ਨਾਮ ਲਓ ਤੇ ਨਾਮ ਸਾਇਲ ਖਮਾਰੇ ਜੀ ਕੀ ਗੱਲ ਹੋਈ ਸੀ ਇਹ ਨਾ ਮੇਰਾ ਮੈਂ ਨਾ ਘਰੇ ਬੈਠਾ ਸੀ ਜੀ ਅਸੀਂ ਨਾ ਮੰਦਿਰ ਮੰਦਿਰ ਚ ਰਹਿਨੇ ਅਸੀਂ ਵੀ ਅਸੀਂ ਮੰਦਿਰ ਦਾ ਕੈਸ਼ ਕੀਂਦੇ ਸੀ ਭਾਬੀ ਨੇ ਭਾਈ ਨੂੰ ਛਟਾਇਆ ਨਾ ਸਕੇਂਦਰ ਤੋਂ ਸਾਨੂੰ ਪਤਾ ਨਹੀਂ ਹੈ ਕਿਦੋਂ ਛਟਾਇਆ ਕਿਦੋਂ ਉਹ ਸਾਡੇ ਤੋਂ ਪੈਸੇ ਮੰਗਣ ਲੱਗੇ 25000 ਰੁਪਏ ਤੇ 25000 ਰੁਪਏ ਤੋਂ ਭਾਬੀ ਤੇ ਭਾਈ ਕੀ ਨਾਮ ਹੈ ਬੇਟੂ ਹੈ ਜੀ ਤੇ ਮੇਰੇ ਭਾਈ ਦਾ ਖੇਵ ਨਾਮ ਹੈ ਜੀ ਤੇ ਅਸੀਂ ਕਰ ਸੀ ਨਹੀਂ ਰੰਦੇ ਸੀ ਜਿਹੜਾ ਪੈਸੇ ਲਿੱਤੇ ਨੇ ਸੀ ਉਹਨੂੰ ਦੇਖ ਲਾ ਵੀ ਸਾਨੂੰ ਪੁੱਛ ਕੇ ਦਿੱਤੇ ਸੀ ਪੈਸੇ بس ਇੰਨੀ ਗੱਲ ਹੋਈ ਸੀ ਉਹਨੇ ਚਾੜਾ ਤੱਪੂ ਪਿਆ ਸੀ ਚਾੜਾ ਤੱਪੂ ਮਾਰਤਾ ਮੇਰੇ ਸਿਰ 'ਚ ਆਪ ਕੋਈ ਕਰਾ ਲਈ ਕਹਿੰਦੀ ਹਾਂ ਆ ਵਧੀਆ ਕੀਤਾ ਉਹਦਾ ਸਿਰ ਪਾੜਤਾ ਕਿੰਨੇ ਆ ਤਾਂ ਸੱਟਾਂ ਲੱਗੀਆਂ ਨੇ ਦੋ ਟਾਂਕੇ ਆਏ ਨੇ ਜੀ ਬਸ ਜੀ ਬਸ ਮੇਰਾ ਨਾਮ ਇਹੋ ਮੇਰਾ ਨਾਮ ਬਿੰਦਲਾ ਰਾਣੀ ਹੈ ਜੀ ਪਹਿਲਾਂ ਵੀ ਮੇਰੇ ਮੇਰੇ ਤੇ ਵੀ ਹੱਥ ਟੱਕ ਚੁੱਕੀ ਹੈ ਦੋ ਵਾਰੀ ਮੇਰੇ ਤੇ ਹੱਥ ਚੱਕ ਚੁੱਕੀ ਐ ਤੀਜੀ ਵਾਰੀ ਮੇਰੇ ਮੁੰਡੇ ਦਾ ਸਿਰ ਪਾੜਤਾ ਅਸੀਂ ਸਾਡੇ ਬਹੁਤ ਤੇ ਮੇਰੇ ਮੁੰਡੇ ਤਾਂ ਬਹੁਤ ਪਰੇਸ਼ਾਨ ਆ ਨਸ਼ੇ ਕਰਦਾ ਕਰਾਉਂਦਾ ਸੀ ਸੈਂਟਰ ਚ ਕਾਨੇ ਆ ਉਹਦੀ ਬਹੁਤ ਸਾਡੇ ਨਾਲ ਲੜਦੀ ਵਿਛੇ ਤੇ ਸਾਡੇ ਮੁੰਡਿਆਂ ਨੂੰ ਛਡਾਉ ਜੀ ਫੇਰ ਅਸੀਂ ਛਡਾ ਲੈਨੇ ਆ ਫੇਰ ਨਸ਼ੇ ਤੇ ਲੱਗ ਜਾਂਦਾ ਫੇਰ ਮੁੰਡੇ ਨੂੰ ਕਹਿੰਦੀ ਆ ਚੱਕ ਲੈ ਜਾ ਸਾਰਾ ਘਰ ਮੇਰਾ ਖਾਲੀ ਕਰਤਾ ਜੀ ਮੈਂ ਆਪਣੇ ਮੁੰਡੇ ਤਾਂ ਤੇ ਆਪਣੀ ਬਹੁਤ ਬਹੁਤ ਪਰੇਸ਼ਾਨ ਆ ਤੁਹਾਨੂੰ ਇਨਸਾਬ ਚਾਹੀਦਾ ਆ ਸਾਡੇ ਜਾਂ ਤੁਹਾਡੇ ਨਾਲ ਜੀ ਸਾਡੇ ਨਾਲ ਇਕੱਠੇ ਰਹਿਣੇ ਆ ਹਿੱਸਾ ਵੀ ਦਿੱਤਾ ਹੋਇਆ ਤਾਂ ਵੀ ਸਾਡੇ ਨਾਲ ਲੜਦੇ ਨੇ ਅਸੀਂ ਬੇਦਖਲ ਕਿਤੇ ਹੋਏ ਨੇ ਕੁਝ ਕੀ ਮੰਗ ਕਰਦੇ। ਅਸੀਂ ਇਹ ਮੰਗ ਕਰਦੇ ਵੀ ਸਾਡੇ ਘਰ ਤੋਂ ਬਾਹਰ ਜਾਣ। ਫਸੇ ਨਹੀਂ ਮੈਂ ਰੱਖਦੀ ਹਾਂ ਸਾਨੂੰ ਖਤਰਾ ਹੈ ਜੀ ਸਾਨੂੰ ਮਾਰ ਮਾਰ ਦੇਣਗੇ। ਮੈਨੂੰ ਆ ਮੈਨੂੰ ਤੋਂ ਬਿਗੋ ਰਾਤ ਪੇਸ਼ੰਤ ਆਇਆ ਸੀ ਸਾਡੇ ਨਾਲ। ਲੜਾਈ ਵਾਲਾ ਕੇਸ ਸੀਗਾ। ਉਸ ਚ ਕੀ ਹੈ ਉਹਨਾਂ ਦਾ ਪੇਟ ਨਹੀਂ ਟੁੱਟਿਆ ਕਿੰਨੀਆਂ ਸੱਟਾਂ ਉਹਨਾਂ ਦੇ ਵਿੱਚ। ਇੱਕ ਇੰਜਰੀ ਹੈ ਹੈੱਡ ਤੇ ਹੈ। ਕੰਕੇ ਲੱਗ ਚੁੱਕੇ ਨੇ। ਬਾਕੀ ਠੀਕ ਹੈ। ਉਹ ਮੈਦਾ ਤੋਂ ਕਰਨ ਮਲੀ ਗੱਲ ਨਹੀਂ ਹੈ। ਸਟੇਬਲ ਹੈ ਪੇਸ਼ੰਤ 18 ਸਾਲ ਹੁੰਦਾ ਹੈ। 40 ਨਾਲ ਦੇ ਪਿਸ਼ਾ।